ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਭੈਣ ਜੀ ਹੁਣ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੇ ਤੁਹਾਡਾ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਰਜੀਤ ਸਿੰਘ ਨਾਗਰਾ, ਮੇਰੇ ਮਿਸਿਜ਼ ਸੁਖਰਾਜ ਕੌਰ ਪਿੰਡ ਦੇ ਸਰਪੰਚ ਹਨ। ਸਾਰੇ ਪਿੰਡ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ। ਬਾਕੀ ਪਿੰਡ ਦੇ ਜਿਹੜੀ ਵਿਕਾਸ ਆ, ਇੱਕ ਸਾਲ 'ਚ ਕਾਫੀ ਹੋ ਚੁੱਕਾ ਵਾ, ਜਿਹਦੇ ਵਿੱਚ ਇੱਕ 8800 ਫੁੱਟ ਦਾ ਖਾਲ ਦਾ ਰਕਬਾ ਜਿਹੜਾ ਕੰਪਲੀਟ ਹੋ ਚੁੱਕਾ ਹੈ ਇਸ ਟਾਈਮ। ਬਾਕੀ ਪਿੰਡ ਦੀ ਛੱਪੜ ਦੀ ਸਫਾਈ ਜਿਹੜੀ ਸੀ, ਉਹ ਪਿਛਲੇ 25 ਸਾਲ ਤੋਂ ਨਹੀਂ ਹੋਈ, ਜਿਹੜੀ ਇਸ ਟਾਈਮ ਹੋਈ ਆ। ਉਹਦੀ ਮੇਰੇ ਕੋਲ ਵੀਡੀਓਗ੍ਰਾਫੀ ਵੀ ਹੈਗੀ ਆ, ਚਲੋ ਕੁਛ ਐਡ ਵੀ ਲੱਗੀ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜਾ ਲੋਕ ਟਾਇਲ ਦਾ ਕੰਮ ਚੱਲ ਰਿਹਾ ਪਿੰਡ 'ਚ, ਇੱਕ ਮਨਰੇਗਾ ਥਰੂ ਰਸਤੇ ਦਾ ਕੰਮ ਚੱਲ ਰਿਹਾ।
ਸੋ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣੇ?
ਦੇਖੋ ਜੀ, ਉਹਨਾਂ ਦਾ ਜਿੰਨਾ ਕੁ ਇੱਕ ਵਾਰੀ 'ਚ ਸਾਰਾ ਕੁਝ ਕੋਈ ਵੀ ਸਰਪੰਚ ਨਹੀਂ ਕਰ ਸਕਦਾ। ਵਧੀਆ ਸਰਪੰਚ ਸੀ, ਉਹਨਾਂ ਆਪਣੇ ਲੈਵਲ ਤੇ ਕਾਫੀ ਪਿੰਡ ਦਾ ਵਿਕਾਸ ਕਰਾਇਆ ਤੇ ਜਿਹਦੇ ਵਿੱਚ ਲੋਕ ਟਾਇਲ ਲੱਗੀ ਹੋਈ ਆ, ਇੱਕ ਪਾਣੀ ਵਾਲੀ ਟੈਂਕੀ ਪਿਛਲੇ ਟਰਮ 'ਚ ਲੱਗੀ ਹੋਈ ਆ।
ਉਹ ਰਹਿ ਕਿਹੜੇ ਗਏ ਸੀ ਕੰਮ ਜਿਹੜੇ ਹੁਣ ਕਰਾਏ ਜਾਣੇ ਆ?
ਰਹਿਣ ਵਾਲੇ ਰਸਤਿਆਂ ਦੇ ਕੰਮ ਰਹਿ ਗਏ ਜੀ। ਇੱਕ ਸਾਡੇ ਐਜੂਕੇਸ਼ਨ ਸਿਸਟਮ ਥੋੜਾ ਲੋ ਆ ਵੀ ਸਕੂਲ ਛੋਟਾ ਹੈ। ਇੱਕ ਸਾਡੇ ਪਿੰਡ ਵਿੱਚ ਗਰਾਊਂਡ ਨਹੀਂ ਹੈਗੀ ਖੇਡ ਖੇਡ ਮੈਦਾਨ ਵਾਸਤੇ।
ਸਰ, ਤੁਸੀਂ ਆਮ ਦੇਖਿਆ ਕਿ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਕੈਮਰੇ ਲੱਗੇ ਹੁੰਦੇ ਨੇ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਨਹੀਂ ਸਰ, ਹਾਲੇ ਤੱਕ ਤਾਂ ਨਹੀਂ ਇਹੋ ਜਿਹੀ ਕੋਈ ਸੁੱਖ ਸਹੂਲਤ। ਇਹ ਹੈ ਵੀ ਹੁਣ ਭਵਿੱਖ 'ਚ ਆਸ ਜ਼ਰੂਰ ਹੈ ਇਸ ਮਾਨ ਸਰਕਾਰ ਤੋਂ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਇੱਕ ਤੁਹਾਡੇ ਪਿੰਡ ਨੂੰ ਗਰਾਊਂਡ ਦਿੱਤੀ ਜਾਊਗੀ। ਇਹ ਰੰਗਲੇ ਪੰਜਾਬ ਦੇ ਵਿੱਚ ਤੁਹਾਡੇ ਪਿੰਡ ਦਾ ਉਹ ਇੱਕ ਪੰਜਾਬ ਗੌਰਮੈਂਟ ਵੱਲੋਂ ਇੱਕ ਸਕੀਮ ਆ, ਕੁਝ ਪਿੰਡ ਉਹਨਾਂ ਰੰਗਲੇ ਪੰਜਾਬ ਦੇ ਵਿੱਚ ਪਾਏ ਹੋਏ ਨੇ, ਉਹਦੇ ਵਿੱਚ ਇਹ ਸਾਰਾ ਕੁਝ ਹੋਊਗਾ। ਇੱਕ ਸਾਡੇ ਪਿੰਡ ਦੇ ਪੂਰੀ ਫਿਰਨੀ ਬਣਨ ਵਾਲੀ ਹੈ ਚਾਰ ਚੁਫੇਰੇ ਹੈ ਸਹੀ ਹੈ, ਲੇਕਿਨ ਉਹ ਪੁਰਾਣੇ ਸਮੇਂ ਦੀ ਲੱਗੀ ਹੋਈ ਹੈ, ਕੋਈ 20-25 ਸਾਲ ਪਹਿਲਾਂ ਜਿੱਦਾਂ ਇੱਟ ਲੱਗਦੀ ਹੈ। ਹੁਣ ਜਿਹੜੀ ਆ ਉਦੋਂ ਆਲੇ ਦੁਆਲੇ ਸੜਕ ਬਣਨ ਵਾਸਤੇ ਉਹਨਾਂ ਵਿਸ਼ਵਾਸ ਦਵਾਇਆ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਰਾਸ਼ਨ ਕਾਰਡ ਨਹੀਂ, ਗਰੀਬ ਤੇ ਰਾਸ਼ਨ ਨਹੀਂ ਪਹੁੰਚਦਾ, ਉਹ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਦੇਖੋ ਜੀ, ਜਿਹੜੇ ਕੁਝ ਆ ਹੁਣ ਕਈਆਂ ਲੋਕਾਂ ਦੇ ਨਾ KYC ਨਹੀਂ ਹੋਈ। ਸਾਡੇ ਜਿਹੜੇ ਰਾਸ਼ਨ ਕਾਰਡ ਜਿੰਨੇ ਬਣੇ ਆ, ਜਾਇਜ਼ ਹੀ ਬਣੇ ਆ, ਕੁਝ ਜਨਰਲ ਕੈਟਾਗਰੀ ਦੇ ਵੀ ਲੋਕ ਨੇ ਬਣੇ ਆ, ਲੇਕਿਨ ਉਹ ਜਿਨ੍ਹਾਂ ਦੀ ਜ਼ਮੀਨਾਂ ਘੱਟ ਹੈ ਤੇ ਜ਼ਰੂਰਤਮੰਦਾਂ ਦੇ ਸਾਰਿਆਂ ਦੇ ਬਣੇ ਆ।
ਸੋ ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ ਜਾਂ ਨਵੀਨੀਕਰਨ ਦੀ ਲੋੜ ਆ?
ਸਰ, ਬੇਨਤੀ ਹੈ ਕਿ ਇਹ ਜਿਹੜਾ ਆਪਣਾ ਸਕੂਲ ਆ ਨਾ, ਛੋਟਾ ਬਹੁਤ, ਪ੍ਰਾਇਮਰੀ ਸਕੂਲ ਹੈ ਤੇ ਬੱਚੇ ਵੀ ਥੋੜ੍ਹੇ ਘੱਟ ਹੀ ਆ। ਪਿੰਡ ਦੀ ਆਬਾਦੀ ਦੇ ਹਿਸਾਬ ਨਾਲ ਛੋਟਾ ਹੈ। ਸਾਡੇ ਲਾਗੇ ਚੀਮਾ ਖੁੱਡੀ ਸਕੂਲ ਹੈਗਾ ਮੈਟ੍ਰਿਕ ਤੱਕ, ਬਾਕੀ ਬੱਚੇ ਜਿਹੜੇ ਉੱਥੇ ਜਾਂਦੇ ਨੇ। ਬੱਚਿਆਂ ਦਾ ਥੋੜ੍ਹਾ ਕਮੀ ਹੈ ਸਕੂਲ, ਸਰਕਾਰੀ ਸਕੂਲ ਦਾ। ਪੁਰਾਣੀਆਂ ਸਰਕਾਰਾਂ ਦੇ ਸਮੇਂ ਜਿਹੜਾ ਗ੍ਰਾਫ ਡਿੱਗਾ, ਉਹਦੇ ਕਾਰਨ ਜਿਹੜੇ ਬੱਚੇ ਆ ਘੱਟ ਹੈ ਐਡਮਿਸ਼ਨ ਆ। ਹੁਣ ਕੋਸ਼ਿਸ਼ ਕਰਾਂਗੇ ਵੀ ਆ ਨਵੇਂ ਸਾਲ, ਹੁਣ ਪਹਿਲਾਂ ਸਾਡੇ ਇੱਕ ਟੀਚਰ ਹੁੰਦਾ ਸੀ, ਇਸ ਟਾਈਮ ਦੋ ਟੀਚਰ ਨੇ। ਬਾਕੀ ਆਂਗਣਵਾੜੀ ਸੈਂਟਰ ਨਵਾਂ ਬਣਨ ਡਿਆ ਤੇ ਡਿਵੈਲਪ ਹੋਣ ਡਿਆ ਥੋੜ੍ਹਾ ਜਿੰਨੇ ਕੁ ਸਰਕਾਰ ਦੇ ਹਿਸਾਬ ਨਾਲ।
ਕੱਚੇ ਕੋਠਿਆਂ ਗ੍ਰਾਂਟਾਂ ਆਈਆਂ ਪਿਛਲੇ ਸਮੇਂ 'ਚ, ਨਵੇਂ ਫਾਰਮ ਅਪਲਾਈ ਕੀਤੇ ਗਏ ਸੀ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ ਜੀ?
ਅਸੀਂ ਨਵੇਂ ਫਾਰਮ ਜਿਹੜੇ ਆ 40 ਅਪਲਾਈ ਕੀਤੇ ਸੀ, ਜਿਨ੍ਹਾਂ ਵਿੱਚੋਂ 16 ਪਿੰਡਾਂ ਦੇ, ਸੌਰੀ, 16 ਜਿਹੜੇ ਆ ਨਾਂ ਆ ਚੁੱਕੇ ਆ। ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਤੇ ਮੇਰਾ ਖਿਆਲ ਹੈ ਕਿ ਇੱਕ ਹਫ਼ਤੇ ਤੱਕ ਉਹਨਾਂ ਦੀ ਪੇਮੈਂਟ ਆ ਜਾਏਗੀ।
16 ਘਰਾਂ ਦਾ
ਜਿਹੜੇ ਪਹਿਲਾਂ ਸੀਗੇ, ਪਹਿਲਾਂ ਹੀ ਮਤਲਬ 3 ਕੁ ਸਾਲ ਬਾਅਦ, 4 ਸਾਲ ਬਾਅਦ ਪਹਿਲਾਂ ਆਏ ਕੁਝ ਕੁ ਕਮਰੇ, ਉਹ ਬਣ ਚੁੱਕੇ ਆ।
ਸੋ ਕਈ ਵਾਰੀ ਸਰਪੰਚ ਸਾਹਿਬ, ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਪੰਚ ਦਾ ਤਾਂ ਫਰਜ਼ ਇਹੀ ਬਣਦਾ ਵੀ ਸਭ ਤੋਂ ਪਹਿਲਾਂ ਤਾਂ ਪਿੰਡ 'ਚ ਹੀ ਫੈਸਲੇ ਨਿਬੇੜੇ ਜਾਣ। ਮੈਂ ਚਲੋ ਪਰਸਨਲ ਗੱਲ ਕਰਨ ਲੱਗਾ, ਮੇਰੇ ਪਿੰਡ ਦੇ ਬਹੁਤੇ ਫੈਸਲੇ ਤਾਂ ਪਿੰਡ 'ਚ ਹੋ ਜਾਂਦੇ ਨੇ। ਇੱਕ ਅੱਧਾ ਫੈਸਲਾ ਵਾ ਕਿ ਉਹ ਗਿਆ ਹੋਇਆ ਜਿਹੜਾ ਥਾਣੇ ਤੱਕ, ਤੇ ਮੈਨੂੰ ਕੱਲ੍ਹ ਵੀ ਥਾਣੇ 'ਚੋਂ, ਮੈਂ ਗੱਲ ਕਰਨੀ ਨਹੀਂ ਚਾਹੀਦੀ, ਕੁਝ ਬੰਦੇ ਮਖੌਲ ਕਰਨ ਡੇ ਵੀ ਤੇਰੀ ਐਵਰੇਜ ਬਹੁਤ ਘੱਟ ਆ ਪਿੰਡ 'ਚੋਂ, ਤੁਹਾਡੇ ਇੱਥੇ ਮਸਲੇ ਨਹੀਂ ਆਉਂਦੇ ਥਾਣੇ 'ਚ। ਕਹਿੰਦੇ ਤੁਹਾਡੇ ਗੁਆਂਢੀ ਪਿੰਡਾਂ ਦੇ ਬੜੇ ਮਸਲੇ ਆਉਂਦੇ ਆ, ਤੁਹਾਡੇ ਨਹੀਂ ਆਉਂਦੇ। ਹਾਂਜੀ। ਬਾਕੀ ਜਿਹੜੇ ਪਿੰਡ 'ਚ ਮਸਲੇ ਜੇ ਪਿੰਡ 'ਚ ਹੀ ਨਿਬੜਨ ਤਾਂ ਉਹਨਾਂ ਦੀ ਪੈਸੇ ਦੀ ਬਰਬਾਦੀ ਨਹੀਂ ਹੁੰਦੀ, ਹੈ ਨਾ, ਉਹਨਾਂ ਦਾ ਪੈਸਾ ਬਚ ਜਾਂਦਾ, ਇੱਕ ਆਪਸੀ ਭਾਈਚਾਰਕ ਸਾਂਝ ਬਣੀ ਰਹਿੰਦੀ।
ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ ਨੇ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ, ਪਰ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਹਾਂਜੀ। ਨਹੀਂ ਸਰ, ਆਪਣੇ ਜੋ ਵੀ ਸਰਕਾਰ ਵੱਲੋਂ ਆਉਂਦੀ ਨਾ ਸਕੀਮ, ਸਾਰੀਆਂ ਹੀ ਪਿੰਡ ਵਿੱਚ ਲਾਗੂ ਨੇ। ਵੀ ਚਲੋ ਵਿਰੋਧੀ ਧਿਰ ਦੀ ਐਵੇਂ ਬਕਤੋਈ ਨਹੀਂ ਕਰਨੀ ਚਾਹੀਦੀ। ਉਹਨਾਂ ਨੇ ਜਦੋਂ ਵੀ ਆਪਣੀ ਇਲੈਕਸ਼ਨ ਹੋਈ ਆ, ਉਸ ਤੋਂ ਬਾਅਦ ਨਹੀਂ ਉਹਨਾਂ ਕੋਈ ਦਖਲਅੰਦਾਜ਼ੀ ਕੀਤੀ। ਉਹ ਜੋ ਆ ਰਿਹਾ ਸਭ ਪ੍ਰੋਪਰ ਮਿਲਿਆ ਸਾਰਿਆਂ ਨੂੰ।
ਉਹ ਮਨਰੇਗਾ ਦੇ ਵਿੱਚ ਜੋ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਈ ਜਾਂਦੇ ਆ, ਤੁਸੀਂ ਆਮ ਸੁਣਿਆ ਹੋਵੇਗਾ। ਉਹ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਹਾਂਜੀ। ਨਹੀਂ ਸਰ, ਮੇਰੀ ਅਗਵਾਈ 'ਚ ਤੇ ਮੈਂ ਤਾਂ ਕਾਰਡ ਹੀ ਉਨੇ ਕੁ ਬਣਾਏ ਹੋਏ ਆ, 12-13 ਚ ਬੰਦੇ ਜਿਹੜੇ ਕੰਮ ਕਰਨ ਵਾਲੇ ਆ। ਜਿਹੜੇ ਕੰਮ ਨਹੀਂ ਕਰਦੇ, ਉਹੋ ਜਿਹਾ ਕੋਈ ਸਿਸਟਮ ਨਹੀਂ। ਤੁਸੀਂ ਡਿਟੇਲ ਲੈ ਸਕਦੇ ਹੋ, ਆਪਣੇ ਸੈਕਟਰੀ ਸਾਹਿਬ ਨੂੰ ਲੈ ਸਕਦੇ ਹੋ।
ਯੋਗ ਲੋਕ ਆ, ਯੋਗ।
ਯੋਗ ਲੋਕਾਂ ਨੂੰ ਬਸ ਕੰਮ ਦੇਣਾ ਜੀ।
ਜੀ ਸਰ, ਕਿਹੜਾ ਤੁਸੀਂ ਹੁਣ ਪਿੰਡ ਵਿੱਚ ਪਹਿਲ ਦੇ ਆਧਾਰ ਤੇ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਪਿੰਡ ਵਿੱਚ ਸਭ ਤੋਂ ਪਹਿਲਾਂ ਤਾਂ ਗਰਾਊਂਡ ਸਾਡੇ ਕੋਲ ਹੈ ਨਹੀਂ, ਪਿੰਡ ਦੀ ਪੰਚਾਇਤ ਵੀ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਸਰਕਾਰ ਅੱਗੇ ਬੇਨਤੀ ਕਰ ਚੁੱਕੇ ਹਾਂ, ਮੈਂ ਸੀਐਮ ਸਾਹਿਬ ਦੇ ਰੀਡਰ ਨੂੰ ਪਰਸਨਲੀ ਮਿਲ ਚੁੱਕਾ ਵੀ ਸਾਨੂੰ ਗਰਾਊਂਡ ਚਾਹੀਦੀ ਹੈ ਪਿੰਡ ਵਾਸਤੇ। ਉਹਨਾਂ ਨੂੰ ਤੁਹਾਨੂੰ ਦੱਸਿਆ ਪਹਿਲਾਂ ਵੀ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਗਰਾਊਂਡ ਵੀ ਮਿਲੇਗੀ, ਉਹਦੇ ਵਿੱਚ ਜਿਹੜੇ ਮਤਲਬ ਖੇਡ ਮੈਦਾਨ ਦੇ ਨਾਲ ਝੂਲੇ ਵਗੈਰਾ ਸਾਰਾ ਕੁਛ ਮਿਲੇਗਾ। ਬਾਕੀ ਜਿਹੜੇ ਜਿਹੜੇ ਪਿੰਡ 'ਚ ਕੰਮ ਪੈਂਡਿੰਗ ਵਾ, ਮੈਂ ਕੁਝ ਗਲੀਆਂ ਰਹਿੰਦੀਆਂ ਨੇ, ਫਿਰ ਕੁਝ ਨਾਲੀਆਂ ਵੀ ਬਣਨ ਵਾਲੀਆਂ ਨੇ, ਕੁਝ ਜਿਹੜੀਆਂ ਅੱਜ ਕੱਲ੍ਹ ਇਲੈਕਟ੍ਰੋਨਿਕ ਯੁੱਗ ਆ ਚੁੱਕਾ, ਜਿਹਦੇ ਵਿੱਚ ਕੈਮਰੇ ਵਗੈਰਾ ਵੀ, ਕੁਝ ਲਾਈਟਸ ਲੱਗਣ ਵਾਲੀਆਂ ਨੇ। ਕੋਸ਼ਿਸ਼ ਕਰਾਂਗੇ ਵੀ 4 ਸਾਲ ਦਾ ਸਮਾਂ ਬਾਕੀ ਹੈ ਤੇ ਵੀ ਜਿਹੜਾ ਕੰਮ ਆ ਹੋ ਸਕੇ।
ਜੀ ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ। ਜਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਵੇਖੋ ਜੀ, ਇਹ ਸਰਪੰਚੀ ਜਿਹੜੀ ਸਾਡੀ ਇਕੱਲੀ ਦੀ ਨਹੀਂ, ਇਹ ਸਾਰੇ ਪਿੰਡ ਦੀ ਹੈ, ਸਾਰੇ ਵੋਟਰਾਂ ਦੀ, ਸਾਰੇ ਆਪਣੇ ਜਿਹੜੇ ਨਾਲ ਵੋਟਰ ਸਪੋਰਟਰ ਆ ਉਹਨਾਂ ਦੀ ਹੈ ਜੀ।
ਜੀ।
ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰੇ ਪਿੰਡ ਦਾ ਵਿਕਾਸ ਕਰਾਂਗੇ, ਜੋ ਕਿ ਪਿੰਡ ਨੂੰ ਨਵੀਂ ਦਿੱਖ ਦਿੱਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।